ਗੁਰੂ ਗਰੀਬ ਨਵਾਜ, ਸ਼ਬਦ ਗੁਰੂ, ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਥੋੜ੍ਹੇ ਜਿਹੇ ਸਮੇਂ ਵਾਸਤੇ ਕਥਾ ਵਿਚਾਰ ਦੇ ਨਾਲ ਜੁੜਨਾ ਕਰੀਏ। ਗੁਰਮੁਖ ਪਿਆਰਿਓ, ਅਨੇਕਾਂ ਵਿਸ਼ੇ ਹਨ ਜਿਨ੍ਹਾਂ ਵਿਸ਼ਿਆਂ ਤੇ ਵਿਚਾਰ ਕਰਨੀ ਜ਼ਰੂਰੀ ਹੈ, ਜਿਨ੍ਹਾਂ ਵਿੱਚੋਂ ਹਰ ਮੈਦਾਨ ਫਤਿਹ ਕੀ ਹੈ, ਦੇਗ ਤੇਗ ਫਤਿਹ ਕੀ ਹੈ, ਨਾ ਤਿੰਨਾਂ ਚੋਂ ਨਾ 13 ਚੋਂ ਕੀ ਹੈ, ਐਰਾ ਗੈਰਾ ਨੱਥੂ ਖੈਰਾ। ਆਮ ਤੌਰ ਤੇ ਕਾਫੀ ਵਿਸ਼ਿਆਂ ਤੇ ਗੁਰੂ ਸਾਹਿਬ ਨੇ ਸੇਵਾ ਲਈ ਹੈ। ਐਰਾ ਗੈਰਾ ਨੱਥੂ ਖੈਰਾ ਤੇ ਵਿਚਾਰ ਹੋ ਚੁੱਕੀ ਹੈ, ਹਰ ਮੈਦਾਨ ਫਤਿਹ ਤੇ ਵਿਚਾਰ ਹੋ ਚੁੱਕੀ ਹੈ। ਅੱਜ ਅਸੀਂ ਵਿਚਾਰ ਕਰਾਂਗੇ ਦੇਗ ਤੇਗ ਫਤਿਹ ਕੀ ਹੈ, ਕਿਉਂਕਿ ਜਿੰਨਾ ਚਿਰ ਅਸੀਂ ਵਿਚਾਰ ਨਹੀਂ ਕਰਾਂਗੇ ਸਾਨੂੰ ਸੋਝੀ ਨਹੀਂ ਪਏਗੀ। ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ, ਜੋ ਸਭ ਮੇ ਏਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੇ। ਹੁਣ ਆਪਾਂ ਕਵਾਂਗੇ ਬਾਬਾ ਕਬੀਰ ਸਾਹਿਬ ਨੇ ਵੇਦਾਂ ਦੀ ਗੱਲ ਕੀਤੀ, ਸਨਾਤਨ ਧਰਮ ਦੇ ਚਾਰ ਵੇਦ ਹਨ, ਕਤੇਬ ਇਸਲਾਮੀ ਗ੍ਰੰਥ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕੀਤੀ। ਜਦੋਂ ਸਰੀਰ ਕਰਕੇ ਗੁਰੂ ਨਾਨਕ ਪਾਤਸ਼ਾਹ ਇਸ ਮਾਤ ਲੋਕ ਵਿੱਚ ਆਏ, ਉਸ ਤੋਂ ਬਹੁਤ ਸਮਾਂ ਪਹਿਲਾਂ ਬਾਬਾ ਕਬੀਰ ਸਾਹਿਬ ਆਏ। ਉਸ ਸਮੇਂ ਹਿੰਦੂ ਤੇ ਮੁਸਲਮ ਦੋ ਧਰਮਾਂ ਦਾ ਬੋਲਬਾਲਾ ਸੀ। ਦੋਨਾਂ ਧਰਮ ਗ੍ਰੰਥਾਂ ਦਾ ਜ਼ਿਕਰ ਕਰ ਦਿੱਤਾ ਬਾਬਾ ਜੀ ਨੇ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਭਾਵ ਕਿ ਕਿਸੇ ਗ੍ਰੰਥ ਨੂੰ ਝੂਠਾ ਨਾ ਕਹੋ, ਝੂਠਾ ਉਹ ਜੋ ਗ੍ਰੰਥਾਂ ਦੀ ਵਿਚਾਰ ਨਹੀਂ ਕਰਦਾ। ਅਗਲੀਆਂ ਪੰਕਤੀਆਂ ਕਈ ਵਾਰ ਜਿਹੜੇ ਜੀਭ ਦੇ ਚਸਕਾ ਰੱਖਣ ਵਾਲੇ ਵੀਰ ਉਹਨਾਂ ਨੂੰ ਟੁੰਬ ਜਾਂਦੀਆਂ ਹਨ। ਜੋ ਸਭ ਮੇ ਏਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੇ। ਕਈ ਵੀਰ ਕਹਿ ਦਿੰਦੇ ਆ, ਗਿਆਨੀ ਜੀ ਕਿੱਥੇ ਲਿਖਿਆ ਮਾਸ ਨਹੀਂ ਖਾਣਾ, ਕਿੱਥੇ ਲਿਖਿਆ ਆਹ ਚੀਜ਼ ਨਹੀਂ ਪੀਣੀ? ਲਿਖਿਆ ਹੈ ਗੁਰਮੁਖੋ, ਅੱਜ ਪੜ੍ਹਨ ਵਾਲਿਆਂ ਦੀ ਕਮੀ ਨਹੀਂ ਆ। 101 ਅਖੰਡ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ, ਕਿਤੇ 40 ਅਖੰਡ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ। ਪੜ੍ਹਨ ਵਾਲਿਆਂ ਦੀ ਕਮੀ ਨਹੀਂ ਹੈ, ਵਿਚਾਰਨ ਵਾਲਿਆਂ ਦੀ ਕਮੀ ਨਹੀਂ ਹੈ। ਕਮੀ ਹੈ ਤੇ ਸਿਰਫ ਸੁਣਨ ਵਾਲਿਆਂ ਦੀ ਤੇ ਮੰਨਣ ਵਾਲਿਆਂ ਦੀ ਹੈ। ਚਾਰ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਸੁਣਨ ਦੀਆਂ ਸੀ ਤੇ ਚਾਰ ਮੰਨਣ ਦੀਆਂ ਸੀ। ਪਹਿਲਾਂ ਸੁਣਨਾ ਸੀ, ਫਿਰ ਮੰਨਣਾ ਸੀ। ਸੁਣਿਆ ਮੰਨਿਆ ਮਨ ਕੀਤਾ ਭਾਉ।
ਪਰ ਸਾਡਾ ਸਾਰਾ ਜ਼ੋਰ ਲੱਗਿਆ ਸੁਣਾਉਣ ਵਾਸਤੇ ਤੇ ਮਨਾਉਣ ਵਾਸਤੇ, ਕਿ ਦੂਜਿਆਂ ਨੂੰ ਸੁਣਾਇਆ ਜਾਵੇ, ਦੂਜਿਆਂ ਨੂੰ ਮਨਾਇਆ ਜਾਵੇ, ਆਪ ਨਾ ਮੰਨਿਆ ਜਾਵੇ। ਸੋ ਇਸ ਕਰਕੇ ਆਓ ਥੋੜ੍ਹੇ ਜਿਹੇ ਸਮੇਂ ਵਾਸਤੇ ਅੱਜ Deg Teg Fathe ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਰਸਨਾ ਪਵਿੱਤਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, 712 ਈਸਵੀ ਦੇ ਵਿੱਚ ਭਾਰਤ ਵਰਸ਼ ਦੀ ਧਰਤੀ ਤੇ ਇੱਕ ਬਾਹਰੀ ਹਮਲਾਵਰ ਚੜ੍ਹ ਕੇ ਆਇਆ, ਮੀਰ ਕਾਸਮ, ਮੁਹੰਮਦ ਬਿਨ ਕਾਸਮ ਵੀ ਕਿਹਾ ਜਾਂਦਾ। ਪਰ ਇੱਕ ਮੀਰ ਕਾਸਮ ਦੀ ਕੀ ਗੱਲ ਕਰੀਏ, ਕਦੇ ਮੀਰ ਕਾਸਮ, ਕਦੇ ਗਜਨਵੀ, ਕਦੇ ਗੌਰੀ, ਕਦੇ ਅਹਿਮਦ ਸ਼ਾਹ ਅਬਦਾਲੀ, ਕਦੇ ਨਾਦਰ, ਕਦੇ ਬਾਬਰ ਇੱਥੇ ਦੀ ਇੱਜ਼ਤ ਆਬਰੂ ਨੂੰ ਲੁੱਟਦੇ ਰਹੇ। ਪਰ ਮੈਂ ਪਹਿਲਾਂ ਕਈ ਵਾਰ ਜ਼ਿਕਰ ਕਰਦਾ ਹੁੰਨਾ ਕਿ ਇਸ ਧਰਤੀ ਤੇ ਪਹਿਲਾ ਇੱਕ ਮਰਦ ਪ੍ਰਗਟ ਹੋਇਆ 15 ਅਪ੍ਰੈਲ 1469 ਈਸਵੀ ਨੂੰ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਪਿਤਾ ਮਹਿਤਾ ਕਾਲੂ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾਏ, ਜਿਸ ਨੇ ਪਹਿਲੀ ਵਾਰ ਭਾਰਤ ਵਰਸ਼ ਦੀ ਧਰਤੀ ਤੋਂ ਕਿਸੇ ਬਾਹਰੀ ਹਮਲਾਵਰ ਨੂੰ, ਐਮਨਾਬਾਦ ਤੇ ਚੜ੍ਹ ਕੇ ਆਏ ਬਾਬਰ ਨੂੰ ਵੰਗਾਰਿਆ। ਬਾਬਰ, ਤੂੰ ਜਾਬਰ ਹੈ, ਤੇਰੀ ਫੌਜ ਮੁਕੱਦਮ ਸ਼ੀਂਹ ਕੁੱਤਿਆਂ ਦੀ ਫੌਜ ਹੈ। ਇਸ ਦੀ ਬਦੌਲਤ ਬਾਬੇ ਨਾਨਕ ਪਾਤਸ਼ਾਹ ਨੂੰ ਬਾਬਰ ਦੀਆਂ ਜੇਲ੍ਹਾਂ ਵਿੱਚ ਚੱਕੀਆਂ ਵੀ ਪੀਸਣੀਆਂ ਪਈਆਂ। ਆਪਾਂ ਵਿਚਾਰ ਕਰ ਚੁੱਕੇ ਹਾਂ ਪਹਿਲਾਂ ਕਿ ਸਭ ਤੋਂ ਪਹਿਲਾ ਸ਼ਸਤਰਧਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਹਨ। ਜਿਹੜੇ ਕਹਿ ਦਿੰਦੇ ਨਾ ਗੁਰੂ ਨਾਨਕ ਨੇ ਸ਼ਸਤਰ ਨਹੀਂ ਚੁੱਕਿਆ, ਪੜ੍ਹੋ ਕਿਤੇ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਨੂੰ। ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਦਾ ਖਿਤਾਬ ਪ੍ਰਾਪਤ ਹੈ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਨੂੰ। ਭਾਈ ਸਾਹਿਬ ਆਖਦੇ, ਆਸਾ ਹੱਥ ਕਿਤਾਬ ਕਛ, ਕੂਜਾ ਬਾਂਗ ਮੁਸੱਲਾ ਧਾਰੀ। ਬਾਬੇ ਦੇ ਹੱਥ 'ਚ ਆਸਾ ਸੀ, ਡਾਂਗ ਸੀ, ਡੰਡਾ ਸੀ, ਤਾਂ ਹੀ ਗੁਰਦੁਆਰਾ ਡਾਂਗ ਮਾਰ ਸਾਹਿਬ ਬਣਿਆ, ਜੇ ਬਾਬੇ ਨੇ ਡਾਂਗ ਮਾਰੀ ਤੇ। ਪਰ ਉਦੋਂ ਬੜੇ ਬੜੇ ਖੂੰਖਾਰ ਜਾਨਵਰ ਹੁੰਦੇ ਸੀ, ਕੀ ਬਾਬਾ ਜੀ ਜੰਗਲਾਂ 'ਚ ਖਾਲੀ ਹੱਥ ਹੀ ਤੁਰੇ ਫਿਰਦੇ ਸੀ? ਜੇ ਬਾਬਾ ਜੀ ਸ਼ਸਤਰਧਾਰੀ ਸੀ ਤੇ ਭਾਈ ਬਾਲਾ, ਭਾਈ ਮਰਦਾਨਾ ਵੀ ਸ਼ਸਤਰਧਾਰੀ ਸੀ। ਆਸਾ ਹੱਥ ਕਿਤਾਬ ਕਛ। ਬਾਬਾ ਜੀ ਕਿੰਨੇ ਸਤਰਕ ਸੀ, ਕਿਤੇ ਗੁਰਬਾਣੀ 'ਚ ਕੋਈ ਮਿਲਾਵਟ ਨਾ ਹੋ ਜਾਏ। ਉਹਨਾਂ ਪੋਥੀ ਨੂੰ ਵੀ ਝੋਲੇ 'ਚ ਪਾ ਕੇ ਆਪਣੀ ਕੱਛ 'ਚ ਲਮਕਾ ਕੇ ਰੱਖਦੇ ਸੀ। ਆਸਾ ਹੱਥ ਕਿਤਾਬ ਕਛ, ਕੂਜਾ ਬਾਂਗ ਮੁਸੱਲਾ ਧਾਰੀ। ਤੇ ਜਦੋਂ ਮੱਕੇ ਵੀ ਜਾਂਦੇ ਆ ਤੇ ਨਾਲ ਮੁਸੱਲਾ ਵੀ ਲੈ ਕੇ ਜਾਂਦੇ, ਜਿਸ ਤੇ ਬੈਠ ਕੇ ਮੁਸਲਮਾਨ ਭਾਈ ਨਮਾਜ਼ ਗੁਜ਼ਾਰਿਆ ਕਰਦੇ ਆ।
ਅੱਜ ਅਸੀਂ ਗੁਰਦੁਆਰਾ ਸਾਹਿਬ ਵੀ ਆਉਂਦੇ ਹਾਂ, ਅਸੀਂ ਰੁਮਾਲ ਲੱਭਦੇ ਸਿਰ ਤੇ ਬੰਨ੍ਹਣ ਵਾਸਤੇ, ਪਰ ਬਾਬਾ ਜੀ ਨੇ ਸਾਨੂੰ ਇੱਕ ਮੈਸੇਜ ਦਿੱਤਾ, ਜਿੱਥੇ ਵੀ ਜਾਓ ਗੁਰਮੁਖੋ, ਉਸ ਧਰਮ ਸਥਲ ਦੀ ਮਰਯਾਦਾ ਨੂੰ ਬਰਕਰਾਰ ਰੱਖਣਾ ਸਾਡਾ ਫਰਜ਼ ਬਣਦਾ, ਸਤਿਕਾਰ ਵਜੋਂ ਜਾਣਾ ਚਾਹੀਦਾ ਹੈ। ਸੋ ਸਮਾਂ ਆਪਣੀ ਰਫ਼ਤਾਰ ਚੱਲਦਾ ਗਿਆ। ਸਮਾਂ ਉਹ ਚੱਲ ਰਿਹਾ ਸੀ ਗੁਰਮੁਖ ਪਿਆਰਿਓ, ਜਦੋਂ ਅਹਿਮਦ ਸ਼ਾਹ ਅਬਦਾਲੀ ਵਾਰ-ਵਾਰ ਭਾਰਤ ਵਰਸ਼ ਤੇ ਹਮਲੇ ਕਰਦਾ ਜਾ ਰਿਹਾ। ਅੱਜ ਬਾਬਾ ਦੀਪ ਸਿੰਘ ਜੀ ਗ੍ਰੰਥ ਲਿਖ ਰਹੇ ਹਨ, ਸਾਬੋ ਕੀ ਤਲਵੰਡੀ ਬੈਠੇ ਉਤਾਰੇ ਕਰ ਰਹੇ ਹਨ। ਸਿੱਖ ਨੇ ਆ ਕੇ ਸੁਨੇਹਾ ਦਿੱਤਾ, ਬਾਬਾ ਜੀਓ, ਐਰਕਾਂ ਫੇਰ ਉਹ ਦੁਸ਼ਟ ਚੜ੍ਹ ਕੇ ਆਇਆ ਜੇ ਅਹਿਮਦ ਸ਼ਾਹ ਅਬਦਾਲੀ, ਉਹਨੇ ਦਿੱਲੀ ਨੂੰ ਲੁੱਟ ਲਿਆ ਜੇ, ਪਾਣੀਪਤ ਨੂੰ ਵੀ ਉਹਨੇ ਲੁੱਟਿਆ। ਕਹਿੰਦੇ ਉਹ ਲੁੱਟ ਕੇ ਸਾਰਾ ਦਿੱਲੀ ਦਾ ਖਜ਼ਾਨਾ ਬੰਨ੍ਹ ਕੇ ਲੈ ਕੇ ਜਾ ਰਿਹਾ ਜੇ ਕਾਬਲ। ਬਾਬਾ ਜੀ ਕਹਿੰਦੇ ਜੇ ਉਹਨੂੰ ਨਾ ਰੋਕਿਆ ਨਾ, ਉਹ ਕੀ ਸੋਚੇਗਾ ਇਸ ਧਰਤੀ ਤੇ ਕੋਈ ਮਰਦ ਨਹੀਂ ਆ। ਬਾਬਾ ਜੀ ਨੇ ਹੁਕਮ ਦਿੱਤਾ ਕਿ ਜਾਓ, ਜਾ ਕੇ ਉਹਨੂੰ ਪੰਜਾਬ ਦੀ ਧਰਤੀ ਤੇ ਰੋਕੋ। ਪੰਜਾਬ ਦੇ ਵਿੱਚੋਂ ਦੀ ਇਸ ਦੇਸ਼ ਨੂੰ ਲੁੱਟ ਕੇ ਲੰਘਣਾ ਨਹੀਂ ਚਾਹੀਦਾ। ਸ਼ਾਹੀ ਸੜਕ ਤੇ ਹਮਲਾ ਕੀਤਾ ਗਿਆ। ਹਮਲਾ ਜੰਕਾਰਿਆਂ ਦੀ ਗੂੰਜ ਨਾਲ ਕੀਤਾ ਗਿਆ, ਨਗਾਰੇ ਦੀ ਚੋਟ ਤੇ ਕੀਤਾ ਗਿਆ। ਹੁਣ ਜਰਾ ਧਿਆਨ ਨਾਲ ਸੁਣਿਓ, Deg Teg Fathe ਕੀ ਆ। ਨਗਾਰੇ ਦੀ ਚੋਟ ਦੇ ਉੱਤੇ ਹਮਲਾ ਕੀਤਾ ਗਿਆ, ਸਾਰੇ ਸਿਪਾਹੀ ਮਾਰ ਮੁਕਾਏ ਤੇ ਇਹਨਾਂ ਦਾ ਜਰਨੈਲ ਸੀ ਗਾਜੀ ਖਾਨ। ਜਿਵੇਂ ਸੈਨਾ ਦੇ ਦਸਤੇ ਚੱਲਦੇ ਨਾ, ਤੇ ਸੈਨਾ ਦਾ ਕਮਾਂਡਰ ਕਹਿ ਦਿੰਦਾ ਕਿ ਮੈਂ ਫਲਾਣੇ ਥਾਂ ਜਾ ਕੇ ਆਰਾਮ ਕਰਾਂਗਾ, ਉੱਥੇ ਆ ਜਾਓ ਤੁਸੀਂ, ਕਿਉਂਕਿ ਕਾਨਵਾਈ ਨੂੰ ਚੱਲਦਿਆਂ ਸਮਾਂ ਲੱਗਦਾ। ਉਹਨੇ ਗਾਜੀ ਖਾਨ ਨੂੰ ਆਖਿਆ ਅਬਦਾਲੀ ਨੇ, ਤੂੰ ਲੈ ਕੇ ਲਾਹੌਰ ਆ ਜਾਈਂ, ਮੈਂ ਜ਼ਕਰੀਆ ਖਾਨ ਕੋਲ ਜਾ ਕੇ ਰੁਕਾਂਗਾ। ਇੱਧਰ ਜਦੋਂ ਸਾਰੇ ਸਿਪਾਹੀ ਮਾਰ ਦਿੱਤੇ, ਗਾਜੀ ਖਾਨ ਦੌੜਿਆ ਭੱਜਿਆ, ਉਹਦੇ ਪਿੱਛੇ ਇੱਕ ਯੋਧਾ ਭੱਜਿਆ। ਪਿੱਛੋਂ ਬੁੱਢੇ ਬਾਬੇ ਨੇ ਆਵਾਜ਼ ਮਾਰ ਕੇ ਆਖਿਆ, ਰੁਕ ਜਾ, ਇਹਦੇ ਪਿੱਛੇ ਨਾ ਦੌੜ। ਕਹਿੰਦੇ, ਨਹੀਂ, ਇਹਨੂੰ ਮੌਤ ਦੇ ਘਾਟ ਉਤਾਰ ਦਈਏ ਨਾ, ਬਥੇਰਾ ਲੁੱਟਿਆ ਸਾਡੇ ਦੇਸ਼ ਨੂੰ। ਤੇ ਉਹ ਬੁੱਢਾ ਬਾਬਾ ਕਹਿੰਦਾ, ਸਾਡੇ ਗੁਰੂ ਦਾ ਹੁਕਮ ਹੈ, ਬੱਚੇ ਤੇ ਵਾਰ ਨਹੀਂ ਕਰਨਾ, ਬਜ਼ੁਰਗ ਤੇ ਵਾਰ ਨਹੀਂ ਕਰਨਾ, ਸ਼ਰਨ ਆਏ ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਦੀ ਪਿੱਠ ਤੇ ਵਾਰ ਨਹੀਂ ਕਰਨਾ, ਸ਼ਸਤਰਹੀਣ ਤੇ ਵਾਰ ਨਹੀਂ ਕਰਨਾ। ਕਹਿਣ ਲੱਗੇ, ਇਹਨੂੰ ਭੱਜ ਜਾਣ ਦੇ, ਨਹੀਂ ਤੇ ਸਾਡੀ ਬਹਾਦਰੀ ਅਹਿਮਦ ਸ਼ਾਹ ਅਬਦਾਲੀ ਨੂੰ ਕੌਣ ਦੱਸੇਗਾ ਜਾ ਕੇ? ਉਹਨੂੰ ਕੀ ਪਤਾ ਲੱਗੇਗਾ ਕਿ ਇੱਕ ਮਰਦਾਂ ਦੀ ਕੌਮ ਹੈ ਜਿਹਨੇ ਸਾਰੇ ਸਿਪਾਹੀ ਮਾਰ ਮੁਕਾਏ। ਜਦੋਂ ਇਹ ਚਲਾ ਗਿਆ, ਇਹਨੇ ਜਾ ਕੇ ਆਪਣੀ ਪੱਗ ਲਾਹ ਕੇ ਨਾ, ਠੁੱਲੇ ਵਾਲੀ ਪੱਗ ਜਿਹੜੀ ਬੰਨ੍ਹਦੇ ਹੁੰਦੇ ਸੀ ਜਰਨੈਲ, ਇਹਨੇ ਜ਼ਕਰੀਆ ਖਾਨ ਦੇ ਪੈਰਾਂ ਦੇ, ਅਹਿਮਦ ਸ਼ਾਹ ਅਬਦਾਲੀ ਦੇ ਪੈਰਾਂ ਤੇ ਧਰ ਦਿੱਤੀ। ਜਾ ਪਨਾਹ ਗਜ਼ਬ ਹੋ ਗਿਆ, ਜਾ ਪਨਾਹ ਗਜ਼ਬ ਹੋ ਗਿਆ। ਉੱਥੇ ਹੀ ਜ਼ਕਰੀਆ ਖਾਨ ਬੈਠਾ ਸੀ।
ਕਹਿੰਦਾ, ਗਜ਼ਬ ਹੋ ਗਿਆ। ਕਹਿੰਦਾ, ਕਿਆ ਹੋਇਆ? ਤੇਰੀ ਐਸੀ ਹਾਲਤ ਕਿਸ ਨੇ ਬਣਾਈ? ਕਹਿੰਦਾ, ਸਾਰੇ ਸਿਪਾਹੀ ਮਾਰ ਦਿਏ ਗਏ, ਸਾਰਾ ਖਜ਼ਾਨਾ ਛੁਡਾ ਕਰਕੇ, ਲੂਟ ਕਰਕੇ ਲੈ ਗਏ, ਲੂਟ ਕਾ ਖਜ਼ਾਨਾ ਜੋ ਥਾ, ਸਾਰੀ ਅਬਲਾ ਛੁਡਾ ਲੈ ਗਏ। ਕਹਿੰਦਾ, ਕੌਣ? ਕਹਿੰਦਾ, ਸਿੱਖ। ਕਹਿੰਦੇ, ਸਿੱਖ ਕੌਮ ਕੌਣ ਸੀ ਕੌਮ ਹੈ? ਇੱਕਦਮ ਉਹਨੇ ਸਾਰੀ ਫੌਜ ਦੀ ਇੱਕ ਮੀਟਿੰਗ ਬੁਲਾਈ, ਵਿੱਚੇ ਜ਼ਕਰੀਆ ਖਾਨ ਦੀ ਫੌਜ ਸੀ। ਉਹਨੇ ਪੁੱਛਿਆ, ਕਹਿੰਦਾ, ਇਹ ਸਿੱਖ ਕੌਮ ਕੌਣ ਸੀ ਫੌਜ ਆ? ਕਿਹੜੇ ਚੋਰ ਡਾਕੂ ਆ ਇਸ ਭਾਰਤ ਵਰਸ਼ ਤੋਂ? ਕਹਿੰਦੇ, ਅਸੀਂ ਲੁੱਟਦੇ ਆ ਰਹੇ। ਬਾਪ ਦੇ ਸਾਹਮਣੇ ਉਹ ਧੀ ਨੂੰ ਬਾਹੋਂ ਫੜ ਲਈਦਾ ਸੀ, ਬਾਪ ਨੀਵੀਂ ਪਾ ਲੈਂਦਾ ਸੀ। ਭਰਾ ਦੇ ਸਾਹਮਣੇ ਉਹ ਭੈਣ ਨੂੰ ਚੱਕ ਲਈਦਾ ਸੀ, ਭਰਾ ਨੀਵੀਂ ਪਾ ਲੈਂਦਾ ਸੀ। ਇਹ ਤਲਵਾਰਾਂ ਚੁੱਕਣ ਵਾਲੇ ਕੌਣ ਹੋ ਗਏ? ਕਿੰਨਾ ਸਾਡੇ ਸਾਹਮਣੇ ਤਲਵਾਰਾਂ ਚੁੱਕਣ ਦੀ ਜੁਰਤ ਕੀਤੀ ਹੈ? ਕਹਿੰਦਾ, ਇਹ ਦੱਸ, ਇਹਨਾਂ ਨੇ ਹਮਲਾ ਕਿਵੇਂ ਕੀਤਾ? ਇਹ ਹੈ ਕੌਣ ਫੌਜ ਆ? ਤੇ ਉਹ ਦੱਸਿਆ, ਸਿੱਖ ਫੌਜ ਆ। ਕਹਿੰਦੇ, ਸਿੱਖ ਫੌਜ ਕੌਣ ਸੀ ਫੌਜ ਆ? ਇਹ ਕੌਣ ਸੀ ਕੌਮ ਹੈ? ਇਹਨਾਂ ਦਾ ਕਮਾਂਡਰ ਕੌਣ ਹੈ? ਤੇ ਉੱਥੇ ਇੱਕ ਸਿਆਣੇ ਮੌਲਵੀ ਨੇ ਦੱਸਿਆ, ਇਨਕੋ ਮੁਰਸ਼ਿਦ ਵਲੀ ਭਇਓ ਹੈ। ਇਹਨਾਂ ਦਾ ਮੁਰਸ਼ਿਦ ਬੜਾ ਵਲੀ ਜੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਆਕਾ ਆਗਾਹ ਗੁਰੂ ਗੋਬਿੰਦ ਸਿੰਘ, ਅਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਕਹਿੰਦੇ, ਇਨਕੋ ਮੁਰਸ਼ਿਦ ਵਲੀ ਭਇਓ ਹੈ, ਇਨਕੋ ਆਬੇ ਹਿਆਬ ਦਿਓ ਹੈ। ਕਹਿੰਦਾ, ਇਹਨਾਂ ਦਾ ਮੁਰਸ਼ਿਦ ਬੜਾ ਵਲੀ ਹੈ। ਕਹਿੰਦੇ, ਉਹ ਕਿੱਥੇ ਰਹਿੰਦਾ? ਕਹਿੰਦੇ, ਉਹ ਤੇ ਸਰੀਰ ਕਰਕੇ ਚੋਲਾ ਤਿਆਗ ਗਿਆ, ਉਹ ਸੱਚਖੰਡ ਚਲਾ ਗਿਆ। ਪਰ ਇਹਨਾਂ ਦਾ ਮੰਨਣਾ ਹੈ, ਇਹ ਅਰਦਾਸ ਵਿੱਚ ਆਖਦੇ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਇਹਨਾਂ ਦਾ ਮੰਨਣਾ ਕਿ ਉਹ ਸਾਡੇ ਸਹਾਈ ਅੰਗ ਸੰਗ ਰਹਿੰਦੇ ਹਨ ਗੁਰੂ ਸਾਹਿਬ। ਇਹਨਾਂ ਦਾ ਇਹ ਮੰਨਣਾ, ਜਿਹੜੇ ਜਹਾਨੋਂ ਕੂਚ ਕਰ ਗਏ ਹਨ, ਉਹ ਸ਼ਹੀਦ ਸਿੰਘਾਂ ਦੇ ਵੀ ਪਹਿਰੇ ਇਹਨਾਂ ਦੇ ਨਾਲ ਰਹਿੰਦੇ ਹਨ। ਕਹਿੰਦੇ, ਇਹਨਾਂ ਨੂੰ ਕੀ ਦੇ ਗਿਆ? ਕਹਿੰਦੇ, ਇਨ ਕੋ ਆਬੇ ਹਿਆਬ ਦਿਓ ਹੈ। ਇਹਨਾਂ ਨੂੰ ਅੰਮ੍ਰਿਤ ਤਿਆਰ ਕਰਕੇ ਉਹਨੇ ਛਕਾ ਦਿੱਤਾ। ਤੇ ਕਹਿੰਦੇ, ਹੁਣ ਫਿਰ ਅੰਮ੍ਰਿਤ ਕੌਣ ਛਕਾਉਂਦਾ ਇਹਨਾਂ ਨੂੰ? ਹੁਣ ਕਿੱਥੋਂ ਲੈਂਦੇ ਆ? ਕਹਿੰਦੇ, ਐਸੀ ਗਇਓ ਕਲਾਮ ਬਤਈ ਹੈ, ਜਿਸ ਤੇ ਸੁਧਾ ਬਣਾਏ ਇਹ ਲਏ ਹੈ। ਕਹਿੰਦੇ, ਐਸੀ ਕਲਾਮ ਵੀ ਇਹਨਾਂ ਨੂੰ ਦੱਸ ਗਿਆ ਜਿਹਦੇ ਨਾਲ ਖੁਦ ਹੀ ਅੰਮ੍ਰਿਤ ਬਣਾ ਲੈਂਦੇ ਹਨ।
ਜਿਸ ਤੇ ਸੁਧਾ ਬਣਾਏ ਇਹ ਲਏ ਹੈ, ਲੋਗਨ ਤਾਈਂ ਪਿਲਾਏ ਦਏ ਹੈ, ਸਿਆਰਨ ਤੇ ਸਿੰਘ ਬਣਾਏ ਲਏ ਹੈ। ਕਹਿੰਦੇ ਉਹ ਅੰਮ੍ਰਿਤ ਤਿਆਰ ਏ, ਹੁਣ ਆਪੇ ਹੀ ਕਰ ਲੈਂਦੇ, ਇਹਨਾਂ ਨੂੰ ਕਲਾਮ ਦੱਸ ਗਿਆ। ਕਹਿੰਦੇ ਫਿਰ ਕੀ ਕਰਦੇ ਤਿਆਰ ਕਰਕੇ? ਕਹਿੰਦੇ ਜਿਹੜਾ ਆਵੇ ਉਹਨੂੰ ਹੀ ਪਿਆ ਦਿੰਦੇ ਆ। ਕਹਿੰਦੇ ਗਿੱਦੜਾਂ ਤੋਂ ਸ਼ੇਰ ਬਣ ਜਾਂਦੇ ਉਹ ਅੰਮ੍ਰਿਤ ਛਕ ਕੇ। ਕਹਿਣ ਲੱਗੇ, ਇਹਨਾਂ ਦੇ ਘਰ ਘਾਟ ਢਾਹ ਦਿਆਂਗੇ। ਕਹਿੰਦਾ, अब हम अपने देश काबुल नहीं जाएंगे जब तक हम इनका ਘਰ ਘਾਟ ਢਾਹ ਢੇਰੀ ਨਹੀਂ ਕਰ ਦਿੰਦੇ, नामो निशान इस कौम का नहीं मिटा देते। ਜ਼ਕਰੀਆ ਕਹਿਣ ਲੱਗਾ, ਨਹੀਂ ਹਜ਼ੂਰ, ਇਸ ਤਰ੍ਹਾਂ ਨਹੀਂ ਹੋ ਸਕਦਾ। ਇਹਨਾਂ ਦੇ ਘਰ ਘਾਟ ਕਿੱਥੇ ਢਾਹ ਦੋਗੇ? ਇਹਨਾਂ ਦੇ ਘਰ ਘਾਟ ਤੇ ਘੋੜਿਆਂ ਦੀਆਂ ਕਾਠੀਆਂ ਤੇ ਆ, ਇਹ ਤੇ ਜੰਗਲਾਂ 'ਚ ਰਹਿੰਦੇ ਆ, ਇਹ ਤੇ ਦਰਖਤਾਂ ਦੇ ਸੱਕ ਖਾ ਕੇ ਗੁਜ਼ਾਰਾ ਕਰ ਲੈਂਦੇ ਆ, ਸੱਕ ਉਬਾਲ ਕੇ ਉਹ ਪਾਣੀ ਪੀ ਲੈਂਦੇ ਆ, ਪੱਤੇ ਖਾ ਕੇ ਗੁਜ਼ਾਰਾ ਕਰ ਲੈਂਦੇ, ਛੋਲਿਆਂ ਨੂੰ ਇਹ ਬਦਾਮ ਕਹਿ ਕੇ ਛਕਦੇ, ਇੰਨੀ ਚੜ੍ਹਦੀ ਕਲਾ ਦੇ ਵਿੱਚ ਇਹ ਰਹਿੰਦੇ ਆ। ਕਹਿਣ ਲੱਗੇ, ਇਹਨਾਂ ਹਮਲਾ ਕਿਵੇਂ ਕੀਤਾ, ਪਹਿਲਾਂ ਮੈਨੂੰ ਇਹ ਦੱਸੋ, ਫਿਰ ਇਸ ਕੌਮ ਦੀ ਕਮਜ਼ੋਰੀ ਦੱਸਿਓ ਮੈਨੂੰ। ਹਰ ਕੌਮ ਦੀ ਕੋਈ ਨਾ ਕੋਈ ਕਮਜ਼ੋਰੀ ਹੁੰਦੀ ਹੈ। ਕਹਿੰਦੇ ਇਹਨਾਂ ਨੇ ਇੱਕ ਵੱਡੇ ਘੋੜੇ ਦੀ ਪਿੱਠ ਦੇ ਉੱਤੇ ਵੱਡਾ ਢੋਲ ਬੰਨ੍ਹਿਆ ਸੀ, ਉਹਨੂੰ ਇਹ ਨਗਾਰਾ ਕਹਿੰਦੇ ਸੀ। ਕਹਿੰਦੇ ਇਹਨਾਂ ਦਾ ਜਿਹੜਾ ਨਗਾਰਾ ਉਹ ਦੋ ਟਾਈਮ ਵੱਜਦਾ ਹੈ। ਇੱਕ ਤੇ ਕਹਿੰਦੇ ਜਦੋਂ ਇਹਨਾਂ ਦਾ ਲੰਗਰ ਬਣ ਕੇ ਤਿਆਰ ਹੁੰਦਾ ਨਾ ਪ੍ਰਸ਼ਾਦਾ, ਇਹਨਾਂ ਦੇ ਮੁਰਸ਼ਿਦ ਨੇ, ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਸ਼ਸਤਰ ਦੇ ਨਾਲ ਇੰਨਾ ਕੁ ਜੋੜ ਦਿੱਤਾ ਹੈ, ਇਹ ਤਲਵਾਰ ਨੂੰ ਕਿਰਪਾਨ ਆਖਦੇ ਹਨ ਤੇ ਇਹ ਲੰਗਰ ਨੂੰ ਛਕਣ ਵਾਲੀ ਚੀਜ਼ ਨੂੰ ਦੇਗ ਆਖਦੇ ਹਨ। ਜਦੋਂ ਇਹਨਾਂ ਦਾ ਲੰਗਰ ਪੱਕ ਕੇ ਤਿਆਰ ਹੋ ਜਾਂਦਾ, ਇਹਨਾਂ ਦੇ ਮੁਰਸ਼ਿਦ ਨੇ, ਗੁਰੂ ਗੋਬਿੰਦ ਸਿੰਘ ਨੇ ਇਹਨਾਂ ਨੂੰ ਹਦਾਇਤ ਪਾਸ ਕੀਤੀ ਹੈ ਕਿ ਤੁਹਾਡਾ ਲੰਗਰ ਛਕਿਆ ਮੈਨੂੰ ਤਾਂ ਪ੍ਰਵਾਨ ਹੋਏਗਾ ਜੇ ਉਹਦੇ ਵਿੱਚ ਕਿਰਪਾਨ ਭੇਟ ਹੋਵੇਗੀ। ਆਮ ਤੌਰ ਤੇ ਬੰਦਾ ਆਰਾਮ ਕਰਨ ਵੇਲੇ, ਪ੍ਰਸ਼ਾਦਾ ਛਕਣ ਵੇਲੇ, ਕਈ ਵਾਰ ਜੇ ਵਰਦੀ ਪਾਈ ਹੋਵੇ, ਵਸਤਰ ਪਾਏ ਹੋਣ, ਵਸਤਰ ਲਾਹ ਕੇ ਕਹਿੰਦਾ ਰਿਲੈਕਸ ਹੋ ਕੇ ਪ੍ਰਸ਼ਾਦਾ ਛਕਦੇ ਹਾਂ। ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਦੱਸਿਆ, ਜਿੰਨੇ ਮਰਜ਼ੀ ਰਿਲੈਕਸ ਹੋ ਜਿਓ, ਪਰ ਤੁਹਾਡੇ ਤੋਂ ਕਦੇ ਸ਼ਸਤਰ ਵਿਸਰ ਨਾ ਜਾਏ। ਉਹਨੇ ਕਿਹਾ, ਸ਼ਸਤਰਹੀਨ ਕਬਹੂ ਨਾ ਹੋਈ, ਸ਼ਸਤਰਹੀਨ ਨਰ ਭੇੜ ਜਾਣਨ। ਇਹਨਾਂ ਦਾ ਗੁਰੂ ਕਹਿੰਦਾ, ਸ਼ਸਤਰ ਤੋਂ ਬਿਨਾਂ ਤੁਸੀਂ ਭੇਡਾਂ ਦੇ ਸਮਾਨ ਹੋ। ਦੱਸਿਆ ਗਿਆ, ਇਹਨਾਂ ਦੇ ਗੁਰੂ ਤੇ ਜਦੋਂ ਧੋਖੇ ਨਾਲ ਹਮਲਾ ਕੀਤਾ ਗਿਆ ਸੀ ਨਾ, ਤੇ ਪੇਟ ਵਿੱਚ ਛੁਰਾ ਮਾਰਿਆ ਗਿਆ ਤੇ ਇਹਨਾਂ ਦੇ ਗੁਰੂ ਨੇ ਖੱਬੇ ਹੱਥ ਨਾਲ ਉਹਦੀ ਬਾਂਹ ਫੜ ਲਈ ਸੀ, ਸੱਜੇ ਹੱਥ ਨਾਲ ਉਹਨੇ ਆਪਣੀ ਕਿਰਪਾਨ ਨੂੰ ਝਟਕਿਆ। ਪਹਿਲੀ ਵਾਰ ਮਿਆਨੋਂ ਬੇਮਿਆਨੀ ਹੋਈ, ਦੂਜੀ ਵਾਰ ਜ਼ੋਰ ਦੀ ਝਟਕਿਆ ਤੇ ਤੀਜਾ ਵਾਰ ਕਰਕੇ ਉਹਦੀ ਸਿਰ ਧੜ ਤੋਂ ਅਲੱਗ ਕਰ ਦਿੱਤਾ ਸੀ। ਦੂਸਰਾ ਹਮਲਾਵਰ ਬਾਹਰ ਸਿੱਖਾਂ ਨੇ ਮਾਰ ਦਿੱਤਾ ਸੀ। ਕਹਿੰਦੇ ਇਹਨਾਂ ਦੇ ਗੁਰੂ ਨੇ ਦੱਸਿਆ, ਸ਼ਸਤਰਹੀਨ ਇਹ ਕਬੂ ਨਾ ਹੋਈ। ਔਰ ਇਹਨਾਂ ਨੂੰ ਆਖਿਆ, ਤੁਸੀਂ ਜਿੰਨਾ ਮਰਜ਼ੀ ਆਰਾਮ 'ਚ ਹੋ ਜਾਓ, ਜਦੋਂ ਲੰਗਰ ਛਕਣ ਲੱਗਦੇ ਹੋ ਨਾ, ਤੁਹਾਡਾ ਲੰਗਰ ਛਕਿਆ ਤਾਂ ਕਬੂਲ ਆ ਜੇ ਉਹਦੇ 'ਚ ਕਿਰਪਾਨ ਫਿਰੀ ਹੋਏਗੀ। ਭਾਵ ਕਿ ਕਿਰਪਾਨ ਕੋਲ ਰੱਖਣਗੇ ਤਾਂ ਹੀ ਫੇਰਨਗੇ ਨਾ, ਨਿਹੱਥੇ ਹੋ ਕੇ ਲੰਗਰ ਨਹੀਂ ਛਕਣਗੇ, ਖਾਲੀ ਹੱਥ ਹੋ ਕੇ ਲੰਗਰ ਨਹੀਂ ਛਕਣਗੇ। ਤੇ ਕਹਿਣ ਲੱਗੇ, ਜਦੋਂ ਫਿਰ ਇਹਨਾਂ ਦਾ ਲੰਗਰ ਪੱਕ ਕੇ ਤਿਆਰ ਹੋ ਜਾਂਦਾ ਨਾ ਦੇਗ, ਫਿਰ ਜ਼ੋਰ ਜ਼ੋਰ ਦੀ ਉਹ ਨਗਾਰੇ ਤੇ ਚੋਟਾਂ ਮਾਰਦੇ ਆ। ਨਗਾਰਚੀ ਕਹਿੰਦਾ ਦੇਗ ਤੇਗ, ਬਾਕੀ ਸਾਰੀ ਸੰਗਤ ਲੰਗਰ ਛਕਣ ਵਾਲੇ ਕਹਿੰਦੇ ਫਤਿਹ, ਦੇਗ ਤੇਗ ਫਤਿਹ, ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਕਹਿੰਦੇ ਇਹਦਾ ਮਤਲਬ ਹੁੰਦਾ ਕਿ ਦੂਰ ਦੂਰ ਤੱਕ ਨਗਾਰੇ ਦੀ ਆਵਾਜ਼ ਜਾਵੇ, ਜੇ ਕੋਈ ਦੁਸ਼ਮਣ ਵੀ ਸੁਣਦਾ ਉਹ ਵੀ ਆ ਜੇ, ਗੁਰੂ ਕਾ ਲੰਗਰ ਪੱਕ ਸੱਜ ਕੇ ਤਿਆਰ ਹੋ ਗਿਆ, ਉਹ ਵੀ ਆ ਕੇ ਲੰਗਰ ਛਕ ਕੇ ਜਾਏ, ਅਤੁੱਟ ਵਰਤੇਗਾ। ਕਹਿੰਦੇ ਜੇ ਕਿਤੇ ਆ ਜਾਵੇ ਕੋਈ ਦੁਸ਼ਮਣ, ਕਹਿੰਦੇ ਬੇਸ਼ੱਕ, ਕਹਿੰਦੇ ਬਹਿ ਜਾਵੇ, ਕਹਿੰਦੇ ਬੇਸ਼ੱਕ, ਕਹਿੰਦੇ ਲੰਗਰ ਛਕ ਜਾਵੇ, ਕਹਿੰਦੇ ਬੇਸ਼ੱਕ ਛਕ ਜਾਵੇ, ਕਹਿੰਦੇ ਪਹਿਚਾਨ ਲੈਣ ਤੇ ਕਹਿੰਦੇ ਹੱਥ ਜੋੜ ਕੇ ਗਰਦਨ ਝੁਕਾ ਕੇ ਖੜ ਜਾਂਦੇ ਆ। ਕੋਈ ਵੀ ਜਿਹੜਾ ਉਦੋਂ ਆਵੇ ਉਹਨੂੰ ਕਹਿੰਦੇ ਮੇਰੇ ਗੁਰੂ ਨਾਨਕ ਦੇ ਲੰਗਰਾਂ 'ਚ ਆਇਆ, ਉਦੋਂ ਹੱਥ ਜੋੜ ਕੇ ਸੀਸ ਝੁਕਾ ਕੇ ਕਹਿੰਦੇ ਗੁਰੂ ਰੂਪ ਸਾਧ ਸੰਗਤ ਜੀਓ, ਲੰਗਰ ਛਕ ਕੇ ਜਾਓ, ਗੁਰੂ ਦਾ ਅਤੁੱਟ ਲੰਗਰ ਵਰਤੇਗਾ। ਭਾਵੇਂ ਕਹਿੰਦਾ ਹੁਣੇ ਹੀ ਇਹਨਾਂ ਨਾਲ ਜੰਗ ਕਰ ਰਹੇ ਹੋਣ, ਉਹਨਾਂ ਨੂੰ ਵੀ ਗੁਰੂ ਰੂਪ ਸਾਧ ਸੰਗਤ ਕਹਿ ਕੇ ਲੰਗਰ ਛਕਾਉਂਦੇ ਆ। ਸ਼ਸਤਰਹੀਣ ਤੇ ਵਾਰ ਨਹੀਂ ਕਰਦੇ, ਭੱਜੇ ਜਾਂਦੇ ਤੇ ਵਾਰ ਨਹੀਂ ਕਰਦੇ, ਬਜ਼ੁਰਗ ਤੇ ਬੱਚੇ ਤੇ ਔਰਤ ਤੇ ਵਾਰ ਨਹੀਂ ਕਰਦੇ, ਸ਼ਰਨ ਆਏ ਤੇ ਵਾਰ ਨਹੀਂ ਕਰਦੇ। ਤੇ ਕਹਿਣ ਲੱਗਾ ਜਦੋਂ ਫਿਰ ਇਹਨਾਂ ਦੀਆਂ ਦੇਗਾਂ ਨੂੰ ਕਿਤੇ ਖਤਰਾ ਹੋਵੇ ਨਾ, ਫਿਰ ਇਹ ਨਗਾਰੇ ਤੇ ਚੋਟ ਮਾਰ ਕੇ ਫਿਰ ਇਹ ਤੇਗਾਂ ਚੁੱਕ ਲੈਂਦੇ ਆ। ਕਹਿੰਦੇ ਫਿਰ ਆਖਦੇ ਆ ਦੇਗ ਤੇਗ ਫਤਿਹ। ਕਹਿੰਦੇ ਫਿਰ ਇਹ ਕੀ ਕਰਦੇ ਆ, ਜਦੋਂ ਕਹਿੰਦਾ ਲੰਗਰ ਦੀ ਵਾਰੀ ਉਦੋਂ ਦੇਗ ਤੇਗ ਫਤਿਹ ਕਹਿ ਕੇ ਖੂਬ ਸੇਵਾ ਕਰਦੇ ਆ। ਜਦੋਂ ਜੰਗ ਦੇ ਮੈਦਾਨ 'ਚ ਆਏ, ਇਹਨਾਂ ਨਗਾਰੇ ਤੇ ਚੋਟ ਮਾਰੀ, ਛੁਪ ਕੇ ਹਮਲਾ ਨਹੀਂ ਕੀਤਾ ਤੇ ਆਖਿਆ ਦੇਗ ਤੇਗ। ਕਹਿੰਦੇ ਆਉਂਦਿਆਂ ਸਾਰ, ਇੰਟਰ ਕਰਦਿਆਂ ਸਾਰ ਇਹਨਾਂ ਚਾਰੇ ਪਾਸਿਆਂ ਤੋਂ ਸਾਨੂੰ ਘੇਰ ਲਿਆ। ਤੇ ਘੇਰਦਿਆਂ ਸਾਰ ਇੱਕ ਸਿੰਘ ਨੇ ਆਖਿਆ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਹਿੰਦਾ ਉਹ ਜੰਗਲ ਸਾਰਾ ਜੰਕਾਰਿਆਂ ਦੇ ਨਾਲ ਗੂੰਜ ਉੱਠਿਆ। ਸਾਨੂੰ ਸਮਝ ਨਹੀਂ ਪੈ ਰਹੀ ਸੀ ਕਿੱਧਰੋਂ ਕਿੱਧਰੋਂ ਹਮਲਾ ਹੋ ਰਿਹਾ। ਕਹਿੰਦਾ ਅੱਖ ਝਮਕਣ ਦੀ ਦੇਰ ਦੇ ਵਿੱਚ ਨਗਾਰੇ ਤੇ ਚੋਟ ਪਈ। ਨਗਾਰਚੀ ਕਹਿੰਦਾ ਸੀ ਦੇਗ ਤੇਗ, ਤੇ ਕਹਿੰਦੇ ਇਹ ਕਿਰਪਾਨ ਤੇਗ, ਤੇਗ ਨੂੰ, ਤਲਵਾਰ ਨੂੰ ਤੇਗ ਤੇ ਕਿਰਪਾਨ ਆਖਦੇ ਆ। ਤੇ ਉਦੋਂ ਕਹਿੰਦੇ ਇਹ ਜ਼ੋਰ ਜ਼ੋਰ ਦੀ ਤੇਗਾਂ ਵਾਹੁੰਦੇ ਸੀ ਤੇ ਉਹਦੀ ਧੁਨ 'ਚ ਧੁਨ ਮਿਲਾ ਕੇ ਇਹ ਕਹਿੰਦੇ ਸੀ, ਉਹ ਕਹਿੰਦਾ ਸੀ ਦੇਗ ਤੇਗ, ਇਹ ਕਹਿੰਦੇ ਸੀ ਫਤਿਹ। ਨਾਲੇ ਤੇਗ ਦਾ ਵਾਰ ਕਰਦੇ ਸੀ, ਨਾਲੇ ਕਹਿੰਦੇ ਸੀ ਫਤਿਹ, ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਕਹਿੰਦੇ ਉਹ ਨਗਾਰਚੀ ਲਗਾਤਾਰ ਨਗਾਰਾ ਵਜਾਈ ਜਾ ਰਿਹਾ ਤੇ ਕਹੀ ਜਾ ਰਿਹਾ ਸੀ ਦੇਗ ਤੇਗ, ਦੇਗ ਤੇਗ। ਇਹ ਕਹੀ ਜਾ ਰਹੇ ਸੀ ਫਤਿਹ ਤੇ ਤੇਗਾਂ ਵਾਹੀ ਜਾ ਰਹੇ ਸੀ। ਇੱਕ ਇੱਕ ਵਾਰ ਦੇ ਨਾਲ ਕਈ ਕਈ ਬੰਦਿਆਂ ਦੇ ਸਿਰ ਲਾਹੀ ਜਾ ਰਹੇ ਸੀ। ਕਹਿੰਦੇ ਸਾਰੇ ਹੀ ਸਿਪਾਹੀ ਇਹਨਾਂ ਮਾਰ ਦਿੱਤੇ। ਤੇ ਕਹਿੰਦੇ ਜਦੋਂ ਫਿਰ ਗਾਜੀ ਖਾਨ ਕਹਿੰਦਾ ਮੈਂ ਭੱਜਿਆ, ਇੱਕ ਮੇਰੇ ਪਿੱਛੇ ਭੱਜਿਆ ਜਰਨੈਲ, ਤੇ ਕਹਿੰਦਾ ਬੁੱਢੇ ਬਾਬੇ ਨੇ ਆਖਿਆ ਇਹਨੂੰ ਭੱਜ ਜਾਣ ਦੇ, ਅਬਦਾਲੀ ਨੂੰ ਸਾਡੀ ਬਹਾਦਰੀ ਕੌਣ ਦੱਸੇਗਾ? ਸਾਡੇ ਗੁਰੂ ਦਾ ਹੁਕਮ ਹੈ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਸ਼ਰਨ ਆਏ ਤੇ ਵਾਰ ਨਹੀਂ ਕਰਨਾ, ਸ਼ਸਤਰਹੀਣ ਤੇ ਵਾਰ ਨਹੀਂ ਕਰਨਾ। ਜਿਹੜਾ ਪਗੜੀ ਸੰਭਾਲ ਜੱਟਾ ਨਾ ਕਹਿ ਦਿੰਦੇ ਨਾ, ਇਹ ਸਿੰਘ ਜੇ ਲੜਦੇ ਹੋਣ ਤੇ ਦੁਸ਼ਮਣ ਦੀ ਪੱਗ ਲਹਿ ਜਾਵੇ ਨਾ, ਤਾਂ ਵੀ ਕਿਰਪਾਨ ਮਿਆਨ 'ਚ ਪਾ ਲੈਂਦੇ, ਕਹਿੰਦੇ ਪਹਿਲਾਂ ਆਪਣੀ ਪਗੜੀ ਸੰਭਾਲ। ਕਹਿੰਦਾ ਫਿਰ ਇਹ ਤੁਹਾਡੇ ਵਾਸਤੇ ਬੜਾ ਖਤਰਾ। ਜ਼ਕਰੀਏ ਨੂੰ ਕਹਿੰਦਾ ਇੱਕ ਦਿਨ ਜ਼ਰੂਰ ਇਹਨਾਂ ਦੇ ਵਿੱਚੋਂ ਮੈਨੂੰ ਰਾਜ ਦੀ ਬੂ ਆਉਂਦੀ, ਇੱਕ ਦਿਨ ਜ਼ਰੂਰ ਇਸ ਧਰਤੀ ਦੇ ਰਾਜੇ ਮਹਾਰਾਜੇ ਹੋਣਗੇ। ਉਹ ਸਮਾਂ ਆਇਆ, ਫਿਰ ਸਰਕਾਰੇ ਖਾਲਸਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰਾਜਾ ਬਣਿਆ। ਇਹ ਕਹਿੰਦਾ ਇਸ ਕੌਮ ਦੀ ਕੋਈ ਕਮੀ ਦੱਸੋ ਮੈਨੂੰ, ਹਰ ਕੌਮ ਦੀ ਕੋਈ ਕਮੀ ਹੁੰਦੀ ਆ। ਕਹਿੰਦੇ ਇਹਨਾਂ ਦੀ ਇੱਕੋ ਹੀ ਕਮੀ ਆ, ਇਹ ਆਪਣੇ ਮੁਰਸ਼ਿਦ ਦੀ ਨਿਰਾਦਰੀ ਕਦੇ ਬਰਦਾਸ਼ਤ ਨਹੀਂ ਕਰਦੇ। ਉਹ ਇਹਨੂੰ ਕਮੀ ਦੱਸਦਾ, ਲੇਕਿਨ ਇਹ ਸਿੱਖ ਕੌਮ ਦੀ ਬਹਾਦਰੀ ਆ। ਕਹਿਣ ਲੱਗਾ ਇਹਨਾਂ ਦਾ ਇੱਕ ਆਬੇ ਹਯਾਤ ਤਾਲ ਹੈ ਗੁਰੂ ਚੱਕ ਦੇ ਵਿੱਚ, ਉੱਥੇ ਮੁਰਦੇ ਵੀ ਨਹਾ ਕੇ ਕਹਿੰਦਾ ਜਿੰਦੇ ਹੋ ਜਾਂਦੇ ਆ। ਕਹਿੰਦਾ ਇਹਨਾਂ ਦਾ ਮੰਨਣਾ ਵੱਡੇ ਤੋਂ ਵੱਡਾ ਜ਼ਖਮ ਵੀ ਉੱਥੇ ਨਹਾ ਕੇ ਭਰ ਜਾਇਆ ਕਰਦਾ ਹੈ। ਤੇ ਕਹਿਣ ਲੱਗੇ ਉਸ ਸਰੋਵਰ ਤੇ, ਉਸ ਹਰਮੰਦਰ ਤੇ ਜਾ ਕੇ ਹਮਲਾ ਕਰੋ, ਇਹ ਜੰਗਲਾਂ ਚੋਂ ਨਿਕਲ ਕੇ ਉਹਨੂੰ ਬਚਾਉਣ ਜ਼ਰੂਰ ਆਉਣਗੇ, ਉੱਥੇ ਘੇਰ ਕੇ ਮਾਰ ਦਿਓ। ਫਿਰ ਇਹਨੇ ਡਿਊਟੀ ਲਾਈ ਆਪਣੇ ਪੁੱਤਰ ਤੈਮੂਰ ਖਾਨ ਦੀ, ਤੈਮੂਰ, ਤੂੰ ਜਾ ਕੇ ਹਰਮੰਦਰ ਨੂੰ ਢਹਿ ਢੇਰੀ ਕਰ। ਕੱਲ੍ਹ ਦਾ ਅਗਲਾ ਵਿਸ਼ਾ ਆਪ ਦੇ ਨਾਲ ਵਿਚਾਰਾਂਗੇ। ਅੱਜ ਦਾ ਵਿਸ਼ਾ ਵਿਚਾਰਿਆ ਸੀ Deg Teg Fathe ਕੀ ਹੈ। ਸਤਿਗੁਰ ਕਿਰਪਾ ਕਰਨ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਖਾਲਸੇ ਦੇ ਚੜ੍ਹਦੇ ਕਲਾ ਦੇ ਬੋਲੇ ਹਨ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਰੂ ਰੂਪ ਸਾਧ ਸੰਗਤ ਜੀ ਬਖਸ਼ਣ ਯੋਗ ਹਨ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।